ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਰਿਓ, ਮਹਾਰਾਜ ਕਹਿੰਦੇ, ਸਭ ਤੁਧ ਹੀ ਪਾਸੋਂ ਮੰਗਦੇ, ਨਿਤ ਕਰ ਅਰਦਾਸ। ਠੀਕ ਆ, ਇਹ ਸ਼ਹੀਦ ਬਾਬਾ ਦੀਪ ਸਿੰਘ ਹੋਣਾਂ ਦਾ ਸ਼ਹੀਦ ਗੰਜ ਸਥਾਨ ਆ ਜੀ। ਤੇ ਵੇਖੋ ਗੁਰੂ ਸਾਹਿਬ ਅਗਾੜੀ ਅਰਦਾਸਾਂ ਬੇਨਤੀਆਂ ਕਿਸ ਤਰ੍ਹਾਂ ਸੰਗਤ ਕਰ ਰਹੀ ਹੈ ਨਾ। ਤੇ ਦੇਹੋ ਦਾਨ ਹਉ ਮੰਗਤ ਜਨ ਕੋ, ਠੀਕ ਆ, ਸੰਸਾਰ ਸਾਰਾ ਮੰਗਤਿਆਂ ਦਾ ਆ। ਤੇ ਗੁਰੂ ਰਾਮਦਾਸ ਪਾਤਸ਼ਾਹ, ਧੰਨ ਗੁਰੂ ਰਾਮਦਾਸ ਪਾਤਸ਼ਾਹ, ਗੁਰੂ ਅਰਜਨ ਦੇਵ ਪਾਤਸ਼ਾਹ ਜਿਹੜੇ ਨੇ ਸੰਸਾਰ ਦੇ ਦਾਤੇ ਨੇ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦਿਆਂ ਟੋਟ ਨਾ ਆਵਈ, ਅਗਣਤ ਭਰੇ ਭੰਡਾਰ। ਸੋ ਗੁਰੂ ਅਰਜਨ ਦੇਵ ਪਾਤਸ਼ਾਹ, ਗੁਰੂ ਰਾਮਦਾਸ ਪਾਤਸ਼ਾਹ ਸੰਸਾਰ ਦੇ ਦਾਤੇ ਨੇ, ਪਾਤਸ਼ਾਹਾਂ ਦੇ ਪਾਤਸ਼ਾਹ, ਠੀਕ ਆ। ਤੇ ਸੰਗਤ ਲੱਗੀ ਆ ਜੀ ਉਹਨਾਂ ਦੇ ਦਰਬਾਰਾਂ ਦੀ ਸੇਵਾ ਕਰਨ ਵਾਸਤੇ। ਸੰਗਤ ਆਈ ਹੋਈ ਆ ਸਰਹੰਦ ਤੋਂ, ਅੰਮ੍ਰਿਤਸਰ ਤੋਂ, ਤਰਨ ਤਾਰਨ ਤੋਂ ਸੰਗਤ ਲੱਗੀ ਹੋਈ ਆ। ਗੁਰੂ ਦੇ ਪ੍ਰੇਮੀ, ਗੁਰੂ ਦੇ ਸੇਵਕ, ਜਿਨ੍ਹਾਂ ਨੂੰ ਉਹ ਆਵਾਜ਼ਾਂ ਦੇ ਕੇ ਸੱਦਦਾ, ਠੀਕ ਆ, ਜਿਨ੍ਹਾਂ ਨੂੰ ਆਵਾਜ਼ ਮਾਰਦਾ ਤੇ ਉਹਨਾਂ ਨੂੰ ਉਹ ਲਾਗੇ ਲਾਉਂਦਾ। ਆਪੇ ਸੰਗਤ ਸੱਦ ਬਹਾਲੇ, ਆਪੇ ਵਿਦਾ ਕਰਾਵੇ। ਸੋ ਆਪ ਹੀ ਉਹ ਸੰਗਤ ਨੂੰ ਸੱਦਾ ਦਿੰਦਾ ਤੇ ਆਪ ਹੀ ਵਿਦਿਆ ਕਰਾਉਂਦਾ। ਸੋ ਸੰਗਤ ਜੀ, ਦੂਰ ਦੁਰਾਡੇ ਤੋਂ ਚੱਲ ਕੇ ਜੇਕਰ ਕੋਈ ਇੱਥੇ ਆਣ ਕੇ ਨਤਮਸਤਕ ਹੁੰਦਾ ਨਾ, ਤੇ ਉਹਦਾ ਇਹ ਮਤਲਬ ਹੈ ਕਿ ਇਹ ਪਾਵਰ ਜਿਹੜੀ ਆ ਇਸ ਜਗ੍ਹਾ ਤੇ ਆ, ਠੀਕ ਆ। ਜਦੋਂ ਆਪਾਂ ਬਿਜਲੀ ਦਾ ਇੱਕ ਬਲਬ ਆ, ਉਹਦਾ ਆਪਾਂ ਸਵਿੱਚ ਬੰਦ ਕਰ ਦਿੰਦੇ ਆ ਤਾਂ ਸਾਰਾ ਸਿਸਟਮ ਬੰਦ ਹੋ ਜਾਂਦਾ, ਤੇ ਸਿਰਫ ਬਲਬ ਹੀ ਬੰਦ ਹੁੰਦਾ, ਪਿੱਛੋਂ ਸਪਲਾਈ ਬੰਦ ਨਹੀਂ ਹੁੰਦੀ। ਇਸੇ ਤਰ੍ਹਾਂ ਇੱਕ ਵੱਡਾ ਬਿਜਲੀ ਘਰ ਆ, ਜਦੋਂ ਉਹ ਵੱਡੇ ਬਿਜਲੀ ਘਰ ਦਾ ਟਰਾਂਸਫਾਰਮ ਬੰਦ ਹੁੰਦਾ ਤੇ ਉਹ ਇਲਾਕੇ ਦੀ ਸਪਲਾਈ ਬੰਦ ਹੁੰਦੀ ਹੈ। ਇਹ ਵੱਡਾ ਪਾਵਰ ਹਾਊਸ ਆ, ਇੱਥੇ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ ਵਿੱਚ ਬਾਬਾ ਦੀਪ ਸਿੰਘ ਹੋਣਾਂ ਦਾ ਸਥਾਨ ਆ ਜੀ। ਬਹੁਤ ਵੱਡਾ ਪਾਵਰ ਹਾਊਸ ਆ ਤੇ ਜਿਹੜਾ ਚੱਲ ਕੇ ਆਉਂਦਾ ਉਹ ਆਪਣੀ ਮੁਰਾਦ ਪੂਰੀ ਜੋ ਮੰਗਤਾ ਮੰਗਦਾ ਨਾ, ਜੋ ਗੁਰੂ ਸਾਹਿਬ ਤੋਂ, ਬਾਬਾ ਜੀ ਹੋਣਾਂ ਤੋਂ ਜੋ ਮੰਗਦਾ, ਤੇ ਬਾਬਾ ਜੀ ਹੋਣੀਂ ਉਹਦੀਆਂ ਝੋਲੀਆਂ ਮੁਰਾਦਾਂ ਦੇ ਕੇ ਭਰ ਕੇ ਝੋਲੀਆਂ ਤੇ ਤੋਰਦੇ ਨੇ, ਠੀਕ ਆ। ਤੇ ਸੋ ਆਪ ਵੀ ਆਇਆ ਕਰੋ, ਸੱਦਾ ਲੱਗਦਾ। ਪਰ ਕਲਯੁਗ ਕਹਿੰਦਾ, ਘਰ ਘਰ ਇਹੋ ਪਹੁੰਚਿਆ ਸੱਦੜੇ ਨਿਤ ਪਵਨ, ਸੱਦਣ ਹਾਰਾ ਸਿਮਰੀਐ ਨਾਨਕ ਸੇ ਦੇ ਆਵਨ। ਕਲਯੁਗ ਜਿਹੜਾ ਨਾ ਉਹ ਘਰ ਘਰ ਸੱਦੇ ਦਿੰਦਾ ਫਿਰਦਾ। ਕਲਯੁਗ ਕਾਲ ਅਹੇਰੀ ਫਿਰੇ ਬਦਕ ਜਿਉ ਭਰਮਦਾ ਭਰਮ ਭੁਲਾਇਆ, ਹਨਾ। ਕਲਯੁਗ ਜਦੋਂ ਉਹ ਆਪਦੀ ਗਰਾਹੀ ਬਣਾਉਂਦਾ ਨਾ ਬੰਦੇ ਨੂੰ, ਇੱਕ ਛਿਨ ਮਾਤਰ ਦੇ ਵਿੱਚ ਆਪਦੀ ਗਰਾਹੀ ਬਣਾ ਕੇ ਤੁਰਦਾ ਬਣਦਾ, ਪਤਾ ਨਹੀਂ ਲੱਗਦਾ, ਪਿੱਛੇ ਚੀਕ ਚਿਹਾੜਾ ਪੈ ਜਾਂਦਾ। ਤੇ ਜਿਹਨੇ ਬਚਾਉਣਾ ਨਾ ਕਲਯੁਗ ਤੋਂ, ਆ ਬੈਠਾ, ਠੀਕ ਆ, ਹੱਥ ਦੇ ਕੇ ਬਚਾਉਂਦਾ ਉਹ। ਤੇ ਸੋ ਕਿਰਪਾ ਕਰਿਆ ਕਰੋ, ਆਪ ਆਇਆ ਕਰੋ, ਸੇਵਾ ਦੇ ਵਿੱਚ ਸੱਦਾ ਲੱਗਦਾ, ਹਾਜ਼ਰੀ ਭਰਿਆ ਕਰੋ ਤੇ ਮਹਾਰਾਜ ਕਿਰਪਾ ਕਰਨ, ਆਪਣੀ ਸੇਵਾ ਆਪ ਕਰਵਾ ਲੈਣ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰਿਓ, ਅੱਜ ਸੇਵਾ ਚੱਲ ਰਹੀ ਹੈ ਗੁਰਦੁਆਰਾ ਸ਼ਹੀਦਗੰਜ, ਬਾਬਾ ਦੀਪ ਸਿੰਘ ਹੋਣਾਂ ਸ਼ਹੀਦ ਹੋਣਾਂ ਦਾ ਸਥਾਨ ਆ ਜੀ। ਤੇ ਚਾਹ ਬ੍ਰੇਕ ਹੋਈ ਆ, ਬਾਬਾ ਮਨਪ੍ਰੀਤ ਸਿੰਘ ਹੋਣੀ ਜਿਹੜੇ ਆ ਉਹ ਸੇਵਾ ਕਰਦੇ ਕਰਦੇ ਥੱਲੇ ਆਈ ਸੰਗਤ। ਤੇ ਰਾਮਸਰ ਗੁਰਦੁਆਰਾ ਸਾਹਿਬ ਦੀ ਵੀ ਧੁਆਈ ਸਫਾਈ ਹੋਣੀ ਆ। ਭਾਈ ਬਲਜਿੰਦਰ ਸਿੰਘ ਆਏ, ਭਾਈ ਸੁਰਜੀਤ ਸਿੰਘ ਆਏ ਆ, ਬਾਬਾ ਜਸਵੰਤ ਸਿੰਘ ਜੀ ਪਾਣੀ ਸਾਡੇ ਸਤਿਕਾਰਯੋਗ ਰਿਟਾਇਰਡ ਸ਼੍ਰੋਮਣੀ ਕਮੇਟੀ ਅਫਸਰ, ਤੇ ਸਤਿਕਾਰਯੋਗ ਸਾਡੇ ਮਾਮਾ ਜੀ ਸਰਦਾਰ ਕੁਲਜੀਤ ਸਿੰਘ। ਸਰਹੰਦ ਵਾਲੀ ਸੰਗਤ ਲੱਗੀ ਹੋਈ ਆ ਜੀ ਸਾਹਮਣੇ। ਤੇ ਗੁਰੂ ਸਾਹਿਬ ਕਿਰਪਾ ਕਰੇ, ਇਹ ਸਾਰੀ ਸੰਗਤ ਦੇ ਸਿਰ ਤੇ ਹੱਥ ਰੱਖ ਕੇ ਆਪਣੀ ਸੇਵਾ ਆਪ ਕਰਵਾ ਲੈਣ। ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। ਹਾਂਜੀ, ਮਹਾਰਾਜ ਕਿਰਪਾ ਕਰੇ ਕਿ ਇਹ ਆਪ ਦਾ ਕੰਮ ਜਿਹੜਾ, ਆਪ ਦਾ ਕਾਰਜ ਜਿਹੜਾ, ਉਹ ਗੁਰੂ ਸਾਹਿਬ ਹੱਥ ਰੱਖ ਕੇ ਕਰ ਲੈਣ। ਭਾਈ ਮਨਦੀਪ ਸਿੰਘ ਜੀ ਆਏ ਹੋਏ ਨੇ ਕਾਦੀਆਂ ਵਾਲੇ, ਤੇ ਗੁਰੂ ਸਾਹਿਬ ਇਹਨਾਂ ਦੇ ਵੀ ਕਾਰਜ ਰਾਸ ਕਰੇ, ਮਹਾਰਾਜ ਅਗਾੜੀ ਬੇਨਤੀ ਕਰਦੇ ਹਾਂ ਜੀ। ਤੇ ਸੋ ਸੰਗਤ ਜੀ, ਆਪ ਕਿਰਪਾ ਕਰਿਆ ਕਰੋ, ਸਿਰ ਤੇ ਹੱਥ ਰੱਖਿਆ ਕਰੋ ਤੇ ਆਪ ਸੇਵਾ ਦਾ ਬਲ ਬਖਸ਼ਿਸ਼ ਕਰਿਆ ਕਰੋ। ਗੁਰੂ ਸਾਹਿਬ ਮਿਹਰ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੁਬਾਰਾ ਬਣਾਇਓ।
ਵੇਖੋ ਜੀ ਪਾਤਸ਼ਾਹ, ਵੇਖੋ ਅੰਮ੍ਰਿਤਸਰ ਸ਼ਹਿਰ ਦਿਖਦਾ ਜੀ ਪੂਰਾ। ਬਹੁਤ ਵਧੀਆ। ਬੱਦਲਵਾਰੀ ਹੋਈ ਆ। ਉਹ ਦੂਰ ਦਿਖਦਾ ਪਾਤਸ਼ਾਹ, ਉਹ ਵੇਖੋ ਘੰਟਾ ਘਰ, ਡਿਉਢੀ ਦਾ ਗੁੰਬਦ ਕਿੱਡਾ ਵਧੀਆ ਲਿਸ਼ਕਣ ਡਿਆ ਜੀ। ਤੇ ਉਹ ਸਥਾਨ ਬਾਬਾ ਅਟੱਲ ਰਾਏ ਸਾਹਿਬ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, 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 ਵਾਹਿ ਖਾਲਸਾ, ਵਾਹਿ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਸੇਵਾ ਆਰੰਭ ਹੋਈ ਆ ਗੁਰਦੁਆਰਾ ਸ਼ਹੀਦਾਂ ਸਾਹਿਬ। ਵਾਹਿਗੁਰੂ, ਆਹ ਵੇਖੋ ਜੀ, ਸੋਨੇ ਦਾ ਗੁੰਮਟ ਹੈ ਜੀ, ਇਹ ਕਿੰਨੀ ਕਾਲੋਂ ਆ। ਬਸ ਪਰਮਾਤਮਾ ਕਿਰਪਾ ਕਰੇ ਤੇ ਆਪਣੀਆਂ ਸੇਵਾਵਾਂ ਆਪ ਹੀ ਲੈ ਲੇ ਪਾਤਸ਼ਾਹ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਉਹ ਕਲੋਂਦੀ ਕੱਲਾ ਹੀ ਹੈ ਥੱਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰਿਓ, ਮਹਾਰਾਜ ਕਹਿੰਦੇ, ਜੋ ਦੀਸੈ ਗੁਰ ਸਿੱਖੜਾ ਤਿਸ ਨਿਉ ਨਿਉ ਲਾਗੋਂ ਪਾਏ ਜੀਓ। ਸੋ ਅੱਜ ਸੇਵਾ ਚੱਲ ਰਹੀ ਜੀ ਗੁਰਦੁਆਰਾ ਸੀਸਗੰਜ ਸਾਹਿਬ, ਬਾਬਾ ਦੀਪ ਸਿੰਘ ਸ਼ਹੀਦ ਹੋਣਾਂ ਦਾ ਅਸਥਾਨ ਆ ਜੀ। ਇੱਥੇ ਮਹਾਰਾਜ ਬਾਬਾ ਦੀਪ ਸਿੰਘ ਦੇ ਸਰੀਰ ਦਾ ਸੰਸਕਾਰ ਹੋਇਆ ਸੀਗਾ, ਧੜ ਦਾ ਸੰਸਕਾਰ ਹੋਇਆ ਸੀਗਾ। ਬਾਬਾ ਜੀ ਹੋਣਾਂ ਨੇ ਜਿਹੜਾ ਆਪਣੇ ਸਮੇਂ ਕਾਰਜਕਾਲ ਦੌਰਾਨ ਜਿਹੜਾ ਬਹੁਤ ਸਿੱਖ ਕੌਮ ਦੀ ਜਿਹੜੀ ਆ ਮਹਾਨ ਸੇਵਾ ਕੀਤੀ, ਗ੍ਰੰਥ ਸਾਹਿਬ ਲਿਖੇ ਤੇ ਹੋਰ ਵੀ ਬਹੁਤ ਸਾਰੀਆਂ ਸੇਵਾਵਾਂ ਜਿਹੜੀਆਂ ਕੀਤੀਆਂ। ਅੰਤ ਸਮੇਂ ਜਿਹੜਾ ਉਹ ਬਾਬਾ ਜੀ ਹੁਣਾਂ ਨੇ ਗੁਰੂ ਸਾਹਿਬ ਦੇ ਅਸਥਾਨ ਨੂੰ ਯਾਦ ਕਰਾਉਣ ਵਾਸਤੇ ਜਿਹੜਾ ਇਸ ਅਸਥਾਨ ਤੇ ਆਪਣੇ ਜਿਹੜੇ ਉਹ ਸਰੀਰ ਦਾ ਤਿਆਗ ਕੀਤਾ ਤੇ ਹੋਣੀ ਨੂੰ ਜਿਹੜਾ ਉਹ ਮਾਤ ਦਿੱਤੀ ਜਾਣੀ ਹੋਣੀ ਨੂੰ ਜਿੱਤਿਆ। ਇੱਕ ਸੰਸਾਰ ਦਾ ਇੱਕੋ ਇੱਕ ਯੋਧਾ ਬਾਬਾ ਦੀਪ ਸਿੰਘ, ਜਿਨ੍ਹਾਂ ਨੇ ਹੋਣੀ ਨੂੰ ਜਿਹੜਾ ਜਿੱਤ ਕੇ ਤੇ ਹੋਣੀ ਦੇ ਉੱਤੇ ਜਿੱਤ ਪ੍ਰਾਪਤ ਕੀਤੀ ਔਰ ਸੰਸਾਰ ਦੀ ਜੰਗਾਂ ਦੇ ਵਿੱਚ ਜਿੱਤ ਪ੍ਰਾਪਤ ਕੀਤੀ। ਸੋ ਅੱਜ ਸੰਗਤ ਆਈ ਆ ਜੀ ਫਤਿਹਗੜ੍ਹ ਸਾਹਿਬ ਤੋਂ ਸੰਗਤ ਕਾਫੀ ਆਈ ਹੋਈ ਆ। ਭਾਈ ਬਲਜਿੰਦਰ ਸਿੰਘ, ਭਾਈ ਮਨਪ੍ਰੀਤ ਸਿੰਘ ਜੀ ਟਿੰਮੀ, ਭਾਈ ਮਨਦੀਪ ਸਿੰਘ ਜੀ ਕਾਦੀਆਂ ਵਾਲੇ, ਬਾਬਾ ਸਰਜੀਤ ਸਿੰਘ ਤੇ ਬਾਬਾ ਜਸਵੰਤ ਸਿੰਘ ਜੀ ਪਾਣੀ, ਸਾਰੀ ਸੰਗਤ ਲੱਗੀ ਹੋਈ ਹੈ ਗੁਰੂ ਸਵਾਰਿਓ। ਸੋ ਮਹਾਰਾਜ ਕਿਰਪਾ ਕਰੇ, ਆਪਣੀ ਸੇਵਾ ਜਿਹੜੀ ਆ ਉਹ ਸਿਰ ਤੇ ਹੱਥ ਰੱਖ ਕੇ ਸਾਰੀ ਸੰਗਤ ਤੋਂ ਕਰਵਾ ਲਵੇ। ਕਾਫੀ ਹੱਦ ਤੱਕ ਸੇਵਾ ਜਿਹੜੀ ਆ ਉਹ ਸੇਵਾ ਦਾ ਕਾਰਜ, ਜਿੱਦਾਂ ਸਾਹਮਣੇ ਗੁੰਮਟੀਆਂ ਹੈਗੀਆਂ, ਇਹਨਾਂ ਤੇ ਕਾਰਜ ਹੋ ਚੁੱਕਾ। ਕੁਛ ਗੁੰਮਟੀਆਂ ਜਿਹੜੀਆਂ ਉਹ ਰਹਿ ਗਈਆਂ। ਬਾਬਾ ਮਨਪ੍ਰੀਤ ਸਿੰਘ ਜੀ ਜਿਹੜੇ ਉਹ ਲੱਗੇ ਹੋਏ ਨੇ ਗੁੰਮਟੀਆਂ ਦੇ ਉੱਪਰ ਜਾ ਕੇ, ਤੇ ਇਹ ਸੰਗਤ ਵੀ ਬੜੇ ਪਿਆਰ ਦੇ ਸਤਿਕਾਰ ਦੇ ਨਾਲ ਲੱਗੀ ਹੈ। ਤੇ ਜਿਸ ਕਾ ਕਾਰਜ ਤਿਨ ਹੀ ਕੀਆ ਮਾਨਸ ਕਿਆ ਵਿਚਾਰਾ ਰਾਮ। ਮਹਾਰਾਜ ਆਪ ਦਾ ਕੰਮ ਜਿਹੜਾ ਆਪ ਖੁਦ ਕਰਵਾ ਲੈਂਦੇ ਸਿੱਖਾਂ ਦੇ ਸਿਰ ਤੇ ਹੱਥ ਰੱਖ ਕੇ, ਆਪਣੇ ਪ੍ਰੇਮੀਆਂ ਦੇ ਸਿਰ ਤੇ ਹੱਥ ਰੱਖ ਕੇ। ਸੋ ਸੰਗਤ ਜੀ ਕਿਰਪਾ ਕਰਿਓ, ਆਪ ਜਿਹੜੀ ਸੇਵਾ ਦੇ ਵਿੱਚ ਹਿੱਸਾ ਲੈ ਕੇ ਸਾਰੇ ਜਣੇ ਆਪਣਾ ਜੀਵਨ ਸਫਲਾ ਕਰਿਆ ਕਰੋ। ਵਾਹਿਗੁਰੂ ਖਾਲਸਾ ਫਤਿਹ।
ਉਹ ਕਲੋਂਦੀ, ਉਹ ਕਲੋਂਦੀ ਓਏ, ਇਹ ਕਿਹੜਾ ਸੁਣਦਾ? ਕੱਲਾ ਹੀ ਹੈ ਥੱਲੇ, ਥੱਲੇ ਕੱਲਾ ਹੀ ਹੈ।
ਵਾਹਿਗੁਰੂ, ਅੱਜ ਦਿਨ ਸੋਮਵਾਰ ਦਾ ਪਾਤਸ਼ਾਹ, ਕੱਲ੍ਹ ਕਾਫੀ ਰਸ਼ ਸੀ ਤੇ ਤਾਂ ਕਰਕੇ ਅੱਜ ਸੋਮਵਾਰ ਦਾ ਦਿਨ ਮਿੱਥਿਆ। ਬਸ ਪਾਤਸ਼ਾਹ ਦੇ ਹੁਕਮ ਨਾਲ ਸੇਵਾਵਾਂ ਆ। ਪਾਤਸ਼ਾਹ ਗੁਰਦੁਆਰਾ ਰਾਮਸਰ ਸਾਹਿਬ ਵੀ ਸੇਵਾ ਸ਼ੁਰੂ ਕਰਨੀ ਆ, ਮੰਜੀ ਸਾਹਿਬ ਗੁਰਦੁਆਰਾ, ਹੋਰ ਜਿੱਥੇ ਪਾਤਸ਼ਾਹ ਦਾ ਹੁਕਮ, ਪਰਮਾਤਮਾ ਦਾ, ਜਿੱਥੇ ਪਾਤਸ਼ਾਹ ਦਾ ਹੁਕਮ ਉੱਥੇ ਸੇਵਾਵਾਂ ਕੀਤੀਆਂ ਜਾਣਗੀਆਂ। ਪਾਤਸ਼ਾਹ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਵਾਹਿ ਖਾਲਸਾ ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਰਿਓ, ਅੱਜ ਸ਼ਹੀਦ ਬਾਬਾ ਦੀਪ ਸਿੰਘ ਹੋਣਾ ਦਾ ਸਥਾਨ ਹੈ ਜੀ ਸ਼ਹੀਦਗੰਜ ਸਾਹਿਬ, ਤੇ ਉੱਥੇ ਸੇਵਾ ਚੱਲ ਰਹੀ ਹੈ ਜੀ ਮੈਟਾਂ ਦੀ, ਸੋਨੇ ਦੀ ਧੁਆਈ ਸਫਾਈ ਦੀ। ਤੇ ਸੰਗਤ ਸਰਹੰਦ ਤੋਂ ਆਈ ਹੋਈ ਆ ਤੇ ਬੜੇ ਵਧੀਆ ਤਰੀਕੇ ਨਾਲ ਸਿਸਟਮ ਬਣਾਇਆ। ਮੈਟ ਜਿਹੜਾ ਕਿਰਕਾ ਫਸ ਜਾਂਦਾ ਨਾ ਮੈਟਾਂ ਦੇ ਵਿੱਚ, ਆ ਵੇਖੋ ਜਿਵੇਂ ਮੈਟ ਆ ਕਾਲੇ ਹੋਏ ਆ, ਠੀਕ ਹੈ, ਇਹ ਕਿਰਕਾ ਫਸਿਆ ਹੋਇਆ ਇਹਨਾਂ ਮੈਟਾਂ ਦੇ ਵਿੱਚ। ਤੇ ਇਹਨਾਂ ਦੀ ਜਿਹੜੀ ਸਫਾਈ ਧੁਆਈ ਆ ਉਹ ਵਧੀਆ ਤਰੀਕੇ ਦੇ ਨਾਲ ਐਵੇਂ ਜਿਹੜਾ ਜਾਲੀ ਬਣਾਈ ਹੋਈ ਆ ਤੇ ਉੱਪਰ ਰੱਖ ਕੇ ਮੈਟ ਇੱਦਾਂ ਧੁਆਈ ਕਰਕੇ ਜਿਹੜੇ ਉਹ ਸੁੱਕਣੇ ਮਤਲਬ ਪਾਏ ਜਾ ਰਹੇ ਆ। ਸੋ ਸੰਗਤ ਵੀ ਆ ਰਹੀ ਆ ਜੀ, ਬੜੇ ਪਿਆਰ ਦੇ ਨਾਲ ਸਤਿਕਾਰ ਦੇ ਨਾਲ ਸੇਵਾ ਚੱਲ ਰਹੀ ਹੈ। ਗੁਰੂ ਸਾਹਿਬ ਕਿਰਪਾ ਕਰੇ, ਠੀਕ ਹੈ, ਆਪਣੀ ਸੇਵਾ ਜਿਹੜੀ ਉਹ ਸੰਗਤ ਦੇ ਸਿਰ ਤੇ ਹੱਥ ਰੱਖ ਕੇ ਆਪ ਕਰਵਾ ਲਵੇ। ਸੋ ਇੱਧਰੋਂ ਸੇਵਾ ਹੋ ਗਈ ਹੈ ਜੀ ਤੇ ਇਹ ਸੰਗਤ ਲੱਗੀ ਬਾਬਾ ਸਰਜੀਤ ਸਿੰਘ ਤੇ ਛੋਟੇ ਬੱਚੇ ਨੇ ਤਰਨ ਤਾਰਨ ਤੋਂ ਬਚੜਿਆਂ ਤੋਂ ਆਏ ਹੋਏ। ਤੇ ਗੁਰੂ ਸਾਰਿਓ, ਚਾਹ ਬ੍ਰੇਕ ਹੋਈ ਆ ਤੇ ਚਾਹ, ਦੁੱਧ, ਪਾਣੀ, ਕੇਲੇ, ਠੀਕ ਆ। ਵੈਸੇ ਵੀ ਸਾਡੇ ਕੋਲ ਬਾਬਾ ਪਾਣੀ ਹੈਗਾ ਤੇ ਉੱਦਾਂ ਮਤਲਬ ਕੇਲੇ ਆ। ਮਹਾਰਾਜ ਵੀ ਕਹਿੰਦੇ ਆ ਕਿ ਨਿਤ ਰਸੋਈਆਂ ਤੇਰੀਆਂ, ਨਿਤ ਘਿਓ ਮੈਦਾ ਖਾਣ, ਹੈ ਨਾ। ਤੇ ਇਹ ਗੁਰੂ ਸਾਹਿਬ ਦੀਆਂ ਰਸੋਈਆਂ ਦੇ ਵਿੱਚੋਂ ਕਾਰਜ ਆਏ ਆ ਜੀ। ਜੋ ਸੰਗਤ ਦੀ ਭਾਵਨਾ ਹੁੰਦੀ ਆ, ਉਹ ਭਾਵਨਾ ਦੇ ਨਾਲ ਆਉਂਦੇ ਆ। ਸੰਗਤ ਬੈਠੀ ਆ, ਛਕ ਰਹੀ ਆ, ਹੈ ਨਾ, ਤੇ ਆਪੇ ਹੀ ਉਹ ਸਾਰਾ ਕੁਝ ਕਾਰਜ ਕਰਾਉਂਦਾ। ਧੁਆਈ ਚੱਲ ਰਹੀ ਆ। ਜਿਉਂ-ਜਿਉਂ ਸਾਫ਼ ਹੁੰਦਾ ਜਾਂਦਾ ਨਾ, ਜਿੱਦਾਂ ਜਿੱਦਾਂ ਪਤਾ ਲੱਗਦਾ ਵੀ ਹੁਣ ਇੱਥੇ ਥੱਲੇ ਕਿੰਨਾ ਕੁ ਰਹਿ ਗਿਆ, ਉਹਦੇ ਵਿੱਚ ਫਿਰ ਉਹ ਮਤਲਬ ਉੱਤੇ ਰੇਠੇ ਮਾਰ ਕੇ ਤੇ ਫਿਰ ਉਸ ਤੋਂ ਬਾਅਦ ਮਤਲਬ ਜਿਹੜਾ ਉਹ ਉਹਨੂੰ ਧੁਆਈ ਕਰ ਲਈ ਜਾਂਦੀ। ਫਿਰ ਪਤਾ ਲੱਗ ਜਾਂਦਾ ਵੀ ਕਿੰਨਾ ਕੁ ਵਿੱਚ ਮਤਲਬ ਹੈਗੀ ਕਾਲੋਂ, ਉਸੇ ਤਰੀਕੇ ਨਾਲ ਫਿਰ ਓਨਾ ਕਰ ਲਿਆ ਜਾਂਦਾ। ਸੋ ਗੁਰੂ ਸਾਰਿਓ, ਫੌਜ ਆਈ ਆ ਜੀ ਸਾਰੀ, ਸਾਰਾ ਜਥਾ ਇਕੱਠਾ ਹੋਇਆ, ਸ਼੍ਰੀ ਅਕਾਲ ਤਖਤ ਸਾਹਿਬ ਜਥਾ। ਤੇ ਉਹ ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। ਆਪਣਾ ਕਾਰਜ ਉਹ ਆਪ ਗੁਰੂ ਸਾਹਿਬ ਕਰ ਰਹੇ ਨੇ ਤੇ ਆਪੇ ਸੰਗਤ ਨੂੰ ਸੱਦਾ ਦੇ ਕੇ ਆਪ ਕਾਰਜ ਕਰ ਰਿਹਾ, ਸਿਰ ਤੇ ਹੱਥ ਰਖਾ ਕੇ। ਸੋ ਅੱਜ ਜਦੋਂ ਤੁਹਾਨੂੰ ਸੱਦਾ ਲੱਗਦਾ ਨਾ, ਉਦੋਂ ਆਇਆ ਕਰੋ ਤੇ ਨਾਲੇ ਛਕਿਆ ਕਰੋ ਤੇ ਨਾਲੇ ਛਕਾਇਆ ਕਰੋ। ਠੀਕ ਆ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਦੁੱਧ ਉਡੀਕ ਰਿਹਾ ਵਾ, ਦੇਖੋ। ਉਹ ਤਾਂ ਆਪ ਮੇਰਾ ਵੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਰਿਓ, ਅੱਜ ਸੇਵਾ ਚੱਲ ਰਹੀ ਹੈ ਜੀ ਬਾਬਾ ਦੀਪ ਸਿੰਘ ਜੀ ਸ਼ਹੀਦ, ਉਹਨਾਂ ਦਾ ਗੁਰਦੁਆਰਾ ਸਾਹਿਬ ਹੈ ਜੀ, ਗੁਰਦੁਆਰਾ ਸੀਸਗੰਜ ਸਾਹਿਬ। ਤੇ
ਜਦ ਮੂੰਹ ਬਾਬਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਰਿਓ, ਅੱਜ ਸ਼ਹੀਦਗੰਜ ਬਾਬਾ ਦੀਪ ਸਿੰਘ ਹੋਣਾਂ ਦੇ ਅਸਥਾਨ ਦੀ ਸੇਵਾ ਸੀਗੀ ਤੇ ਉਸ ਅਸਥਾਨ ਦੀ ਸੇਵਾ ਜਿਹੜੀ ਆ, ਫਤਿਹਗੜ੍ਹ ਸਰਹਿੰਦ ਤੋਂ ਜਿਹੜਾ ਜਥਾ ਆਇਆ ਹੋਇਆ ਸੀਗਾ, ਸਿੰਘ ਕਾਫੀ ਆਏ ਸੀਗੇ, 20-25 ਸਿੰਘ ਆਏ ਨੇ ਤੇ ਬਾਕੀ ਅੰਮ੍ਰਿਤਸਰ ਦੀ ਸੰਗਤ, ਤਰਨਤਾਰਨ ਦੀ ਸੰਗਤ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇ ਦੇ ਸਿੰਘ ਜਿਹੜੇ ਉਹ ਸਾਰਿਆਂ ਨੇ ਰਲ ਮਿਲ ਕੇ ਅੱਜ ਸ਼ਹੀਦਗੰਜ ਗੁਰਦੁਆਰਾ ਸਾਹਿਬ ਦੀ ਜਿਹੜੀ ਆ ਉਹ ਸੇਵਾ ਕੀਤੀ ਆ, ਸੰਪੂਰਨ ਧੁਆਈ ਕੀਤੀ ਆ, ਉੱਪਰ ਕਲਸ਼ ਤੋਂ ਲੈ ਕੇ ਤੇ ਥੱਲੇ ਜਿਹੜਾ ਉਹ ਫਰਸ਼ ਤੱਕ ਸਾਰੀ ਧੁਆਈ ਕੀਤੀ ਆ। ਸੋ ਸੰਗਤ ਜੀ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਗੁਰੂ ਗ੍ਰੰਥ ਸਾਹਿਬ ਜੀ ਦਾ ਧੰਨਵਾਦ, ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਧੰਨਵਾਦ, ਜਿਨ੍ਹਾਂ ਨੇ ਸਾਰੀ ਸੰਗਤ ਦੇ ਸਿਰ ਤੇ ਹੱਥ ਰੱਖ ਕੇ ਆਪਣੀ ਸੇਵਾ ਜਿਹੜੀ ਉਹ ਆਪ ਕਰਵਾਈ ਆ। ਤੇ ਗੁਰੂ ਸਾਹਿਬ ਕਿਰਪਾ ਕਰਨ, ਸਾਰੀ ਸੰਗਤ ਦੇ ਸਿਰ ਤੇ ਹੱਥ ਰੱਖ ਕੇ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਐਸੇ ਤਰ੍ਹਾਂ ਸੇਵਾ ਤੇ ਸਿਮਰਨ ਦੀ ਦਾਤ ਸੱਚੇ ਪਾਤਸ਼ਾਹ ਜਿਹੜਾ ਉਹ ਸੰਗਤ ਨੂੰ ਦਿੰਦੇ ਰਹਿਣ। ਇਹ ਸਾਰੀਆਂ ਫੌਜਾਂ ਜਿਹੜੀਆਂ ਗੁਰੂ ਘਰ ਦੇ ਵਿੱਚ ਆਣ ਕੇ ਐਸੇ ਤਰ੍ਹਾਂ ਆਪਣੀ ਜਿਹੜੀ ਸੇਵਾ ਉਹ ਗੁਰੂ ਸਾਹਿਬ ਦਾ ਸੱਦਾ, ਜਦੋਂ ਮਹਾਰਾਜ ਸੱਦਾ ਦਿੰਦੇ ਆ ਨਾ, ਤੇ ਉਦੋਂ ਸਾਰੀ ਸੰਗਤ ਫਿਰ ਭੱਜੀ ਆਉਂਦੀ ਆ, ਠੀਕ ਆ। ਤੇ ਸੋ ਸੰਗਤ ਜੀ, ਆਪ ਕਿਰਪਾ ਕਰਿਆ ਕਰੋ, ਜਦੋਂ ਤੁਹਾਨੂੰ ਸੱਦਾ ਲੱਗਦਾ ਹੈ ਉਦੋਂ ਆਣ ਕੇ ਸਾਰੇ ਜਣੇ ਹਾਜ਼ਰ ਹੋਇਆ ਕਰੋ, ਗੁਰੂ ਘਰ ਦੀ ਸੇਵਾ 'ਚ ਹਿੱਸਾ ਪਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।